ਇਸ ਦੇ ਨਾਲ ਹੀ ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਮੁੱਦਾ, ਕਿਉਂਕਿ ਅੱਜ ਅਸੀਂ ਹੜ੍ਹਾਂ ਦੀ ਮਾਰ ਝੇਲ ਰਹੇ ਹਾਂ ਤੇ ਇਹ ਮੁੱਦਾ ਹੁਣ 2, 4, 5 ਮਹੀਨੇ ਬਾਅਦ ਜਦੋਂ ਹਾਲਾਤ ਠੀਕ ਹੋ ਜਾਣਗੇ, ਫਿਰ ਹੀ ਨਹੀਂ ਰੌਲਾ ਪਾ ਲੈਣਾ। ਉਹ ਹੈਗਾ ਪਾਣੀਆਂ ਦਾ ਮਸਲਾ। ਅੱਜ ਪਤਾ ਲੱਗ ਗਿਆ ਪੂਰੇ ਦੇਸ਼ ਨੂੰ, ਦੁਨੀਆ ਨੂੰ ਕਿ ਰਾਈਪੇਰੀਅਨ ਹੁੰਦਾ ਕੀ ਹੈ। ਅਸੀਂ ਹਮੇਸ਼ਾ ਕਹਿੰਦੇ ਸੀ ਰਾਈਪੇਰੀਅਨ ਸਟੇਟ, ਰਾਈਪੇਰੀਅਨ ਸਟੇਟ। ਉਦੋਂ ਰਾਜਸਥਾਨ ਤੇ ਹਰਿਆਣਾ ਕਹਿੰਦੇ ਸੀ, ਨਹੀਂ, ਅਸੀਂ ਸਤਲੁਜ ਬਿਆਸ ਦੇ ਰਾਈਪੇਰੀਅਨ ਹੈ। ਅੱਜ ਹਰਿਆਣਾ ਜਾਂ ਰਾਜਸਥਾਨ ਦੇ ਵਿੱਚ ਇੱਕ ਬੂੰਦ ਵੀ ਗਈ ਹੈ ਸਤਲੁਜ ਜਾਂ ਬਿਆਸ ਦੀ? ਰਾਈਪੇਰੀਅਨ ਦਾ ਮਤਲਬ ਹੁੰਦਾ ਜਿਹਨੂੰ ਨੁਕਸਾਨ ਹੋਵੇ, ਫਿਰ ਉਹਨੂੰ ਹੀ ਪਾਣੀ ਮਿਲਦਾ। ਉਜੜੇ ਤਾਂ ਅਸੀਂ ਹਾਂ। ਬਲਕਿ ਜਿਹੜੀ ਸਾਡੀ ਘੱਗਰ ਹੈ, ਉਹ ਯਮੁਨਾ ਬੇਸਨ ਤੋਂ ਆਂਦੀ ਹੈ, ਹਿਮਾਚਲ ਤੋਂ ਸ਼ੁਰੂ ਹੁੰਦੀ ਹੈ, ਦਕਸ਼ਈ ਤੋਂ, ਫਿਰ ਅੰਬਾਲੇ ਤੇ ਯਮੁਨਾ ਨਗਰ ਦਾ ਪਾਣੀ ਆਂਦਾ, ਯਮੁਨਾ ਬੇਸਨ ਦਾ ਪਾਣੀ ਆਂਦਾ। ਅਸੀਂ ਯਮੁਨਾ ਦੇ ਜਿਹੜੇ, ਜਿਵੇਂ ਸੀਐਮ ਸਾਹਿਬ ਕਹਿੰਦੇ ਆ, ਪੰਜਾਬ ਰਾਈਪੇਰੀਅਨ ਹੈ ਯਮੁਨਾ ਦਾ, ਪੰਜਾਬ ਨੂੰ ਯਮੁਨਾ ਦਾ ਪਾਣੀ ਮਿਲਣਾ ਚਾਹੀਦਾ। ਤੁਸੀਂ ਆਪ ਸੋਚ ਕੇ, ਕਿਤੇ ਕੋਈ ਖਬਰ ਪੜ੍ਹੀ ਹੈ ਕਿ ਹਰਿਆਣੇ ਦੇ ਵਿੱਚ ਹੜ੍ਹ ਆ ਗਿਆ ਸਤਲੁਜ ਕਰਕੇ ਜਾਂ ਬਿਆਸ ਕਰਕੇ ਜਾਂ ਭਾਖੜੇ ਡੈਮ ਕਰਕੇ ਜਾਂ ਪੌਂਗ ਕਰਕੇ ਜਾਂ ਰਣਜੀਤ ਸਾਗਰ ਕਰਕੇ ਜਾਂ ਰਾਜਸਥਾਨ 'ਚ ਕਿਤੇ ਹੜ੍ਹ ਆ ਗਿਆ? ਉਜੜੇ ਤਾਂ ਸਾਡੇ ਪਿੰਡ ਹੈ, ਸਾਡੇ ਇਲਾਕੇ ਹੈ। ਉਦੋਂ ਆ ਜਾਣਗੇ, ਕਹਿਣਗੇ ਜੀ ਰਾਈਪੇਰੀਅਨ ਹੈ, ਰਾਈਪੇਰੀਅਨ। ਤਾਂ ਇਹ ਰਾਈਪੇਰੀਅਨ ਜਿਹੜਾ ਹੈ, ਅੱਜ ਪੂਰੀ ਦੁਨੀਆ ਨੂੰ ਪਤਾ ਲੱਗ ਗਿਆ। ਇਹਦਾ ਵੀ ਇਸ਼ੂ ਅੱਜ ਮੈਂ, ਅਗਰ ਸਪੀਕਰ ਸਾਹਿਬ ਟਾਈਮ ਦੇਣਗੇ, ਜ਼ਰੂਰ ਚੱਕਾਂਗੇ।